ਪੰਜਾਬੀਓ, ਮੈਂ ਤੁਹਾਡਾ ਆਪਣਾ ਗੁਰਮੁਖ ਸਿੰਘ, ਆਸ ਕਰਦਾ ਸਭ ਠੀਕ ਠਾਕ ਹੋਵੋਗੇ। ਅੱਜ 6 ਤਰੀਕ ਪਹੁੰਚੇ ਹੋਏ ਹਾਂ ਬਾਬਾ ਰੋਡੂ ਸ਼ਾਹ ਦੀ ਮੇਲੇ ਦੇ ਉੱਤੇ। ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਕਾਉਂਕੇ ਦਾ ਕਿਹੜਾ ਮੇਲਾ ਬਾਬਾ ਰੋਡੂ ਸ਼ਾਹ ਦੀ ਸਮਾਧ ਦੇ ਬਹੁਤ ਹੀ ਜ਼ੋਰਾਂ ਸ਼ੋਰਾਂ ਦੇ ਨਾਲ ਭਰਦਾ ਵਾ। 5 ਤੇ 6 ਤਰੀਕ ਦਾ ਇਹ ਮੇਲਾ ਸ਼ੁਰੂ ਹੋਇਆ ਵਾ। ਅੱਜ 6 ਤਰੀਕ ਆ। ਤਕਰੀਬਨ ਇਹ ਵੀਡੀਓ ਤੁਹਾਡੇ ਕੋਲੇ ਥੋੜੀ ਜਿਹੀ ਲੇਟ ਜ਼ਰੂਰ ਜਾ ਸਕਦੀ ਹੈ ਕਿ ਦੇਖ ਸਕਦੇ ਹੋ ਤੁਸੀਂ ਕਿਵੇਂ ਇੱਥੇ ਰੌਣਕ ਮੇਲਾ ਲੱਗਿਆ ਹੋਇਆ ਵਾ, ਕਿਵੇਂ ਇੱਥੇ ਲੱਸੀ ਵੀ ਪਿਆਈ ਜਾ ਰਹੀ ਆ ਤੇ ਅੱਗੇ ਅੱਗੇ ਦਿਖਾ ਰਹੇ ਹਾਂਗੇ ਤੁਹਾਨੂੰ। ਤੇ ਇਸ ਤੋਂ ਬਾਅਦ ਆ ਗਏ ਨੇਗੇ ਡਰਮ ਕਿਹੜੇ ਇੱਥੇ ਦਾਰੂ ਚੜ੍ਹਦੀ ਹੈਗੀ ਤੇ ਇੱਥੇ ਦਾਰੂ ਦਾ ਪ੍ਰਸ਼ਾਦ ਕਿਹੜਾ ਬਿਲਕੁਲ ਮਿਲਦਾ ਵਗਾ। ਤੇ ਅੱਗੇ ਦੇਖੋ ਤੁਸੀਂ ਆਹ ਨੌਜਵਾਨ ਕਿਵੇਂ ਦਾਰੂ ਪੀ ਕੇ ਲੱਗੇ ਹੋਏ ਨੇ। ਕਿਤੇ ਇੱਧਰ ਚੱਲਦਾ ਵਗਾ ਬਰਕਾਰ ਨਖੀਲੇ ਦਾ ਅਖਾੜਾ। ਬਿਲਕੁਲ ਇਕੱਠ ਤੁਸੀਂ ਦੇਖ ਸਕਦੇ ਹੋਗੇ ਕਿ ਬਹੁਤ ਹੀ ਵੱਡੇ ਵੱਡੇ ਇੱਥੇ ਕਲਾਕਾਰ ਅੱਜ ਪਹੁੰਚੇ ਹੋਏ ਸੀਗੇ। ਅੱਜ 6 ਤਰੀਕ ਦੇ ਤੇ 5 ਤਰੀਕ ਦੇ ਵੀ ਬਹੁਤ ਕਲਾਕਾਰ ਪਹੁੰਚੇ ਸੀ। ਅੱਜ 6 ਤਰੀਕ ਦੇ ਵੀ ਕਲਾਕਾਰ ਬਹੁਤ ਪਹੁੰਚੇ ਸੀ ਤੇ ਇਕੱਠ ਤੁਸੀਂ ਦੇਖ ਹੀ ਰਹੇ ਹੋਗੇ ਕਿ ਕਿੰਨਾ ਇਕੱਠ ਆ ਗਿਆ ਬਾਬਾ ਰੋਡੂ ਸਾਹਿਬ ਦੀ ਸਮਾਧ ਦੇ ਉੱਤੇ। ਤੇ ਸਾਹਮਣੇ ਵੀ ਦੇਖ ਸਕਦੇ ਹੋ ਕਿਹੜੀਆਂ ਟਰਾਲੀਆਂ ਉਹ ਸਾਹਮਣੇ ਖੜੀਆਂ ਨੇਗੀਆਂ, ਉਹ ਟਰਾਲੀਆਂ ਦੇ ਵਿੱਚ ਦਾਰੂ ਦਾ ਕਿਹੜਾ ਪ੍ਰਸ਼ਾਦ ਆ ਉਹ ਛਕਾਇਆ ਜਾ ਰਿਹਾ ਵਾਗਾ। ਤੇ ਇੱਧਰ ਚੱਲਦਾ ਵਾਗਾ ਲੰਗਰ ਫਰੂਟਾਂ ਦਾ, ਕਹਿ ਸਕਦੇ ਹਾਂ ਕਿ ਸੇਬ ਕੇਲੇ ਅਲੱਗ-ਅਲੱਗ ਫਰੂਟਾਂ ਦਾ। ਤੇ ਆਹ ਇਕੱਠ ਦੇਖ ਸਕਦੇ ਹੋ ਤੁਸੀਂ ਪਿੰਡ ਦੇ ਵਿੱਚ ਕਿਹੜਾ ਪੂਰਾ ਇਕੱਠ ਆ। ਤੇ ਇਸ ਤੋਂ ਬਾਅਦ ਆ ਗਿਆ ਪਕੌੜਿਆਂ ਦਾ ਲੰਗਰ। ਪਕੌੜਿਆਂ ਦਾ ਲੰਗਰ ਕਿਹੜਾ ਦੇਖ ਸਕਦੇ ਹੋ ਪਿੰਡ ਰੂਮੀ ਤੋਂ ਸੰਗਤ ਨੇ ਲਾਇਆ ਹੋਇਆ ਵਗਾ ਕਾਉਂਕੇ ਕਲਾਂ ਦੇ ਬਾਬਾ ਰੋਡੂ ਸਾਹਿਬ ਦੀ ਸਮਾਧ ਦੇ ਉੱਤੇ ਲੰਗਰ। ਇਸ ਟਾਈਮ ਖੜੇ ਆਂਗੇ ਆਪਾਂ ਲੰਗਰ ਦੇ ਕੋਲੇ ਬਾਬਾ ਰੋਡੂ ਸਾਹਿਬ ਦੀ ਸਮਾਧ ਉੱਤੇ। ਤੇ ਆ ਮੇਲੇ ਤੋਂ ਵੀਰ ਕਿਹੜੇ ਦਾਰੂ ਦਾ ਇੱਥੇ ਚੱਲਦਾ ਲੰਗਰ। ਤੇ ਇੱਧਰ ਮਸਤੀ ਕਰ ਰਹੇ ਨੇਗੇ ਬਜ਼ੁਰਗ, ਨੌਜਵਾਨ, ਤਕਰੀਬਨ ਆਪਦਾ ਮਨੋਰੰਜਨ ਫੁੱਲ ਕਰ ਰਹੇ ਨੇ ਕਿਉਂਕਿ ਬਾਬਾ ਕਿਹੜੀ ਰੋਡੂ ਸਾਹਿਬ ਦੀ ਸਮਾਧ ਆ ਗਈ, ਇੱਥੇ ਬਹੁਤ ਕਲਾਕਾਰੀ ਆ ਗਈ। ਤੇ ਅੱਜ ਦੇ ਦਿਨ ਕਿਹੜਾ ਕਾਉਂਕੇ ਕਲਾਂ ਦਾ ਪਿੰਡ ਹੈਗਾ, ਇੱਥੇ ਕੋਈ ਘਰ ਵੀ ਤੁਹਾਨੂੰ ਕਿਸੇ ਵੀ ਘਰ ਦਾ ਗੇਟ ਲੱਗਿਆ ਹੋਇਆ ਬਿਲਕੁਲ ਨਹੀਂ ਦਿਖਾਈ ਦੇਣਾ ਹੈਗਾ, ਕਿਉਂਕਿ ਕਿਹੜਾ ਇੱਥੇ ਗੇਟ ਨੇਗੇ ਸਾਰੇ ਪਿੰਡ ਦੇ ਖੁੱਲੇ ਹੋਣਗੇ ਤੇ ਕਿੱਥੇ ਮਰਜ਼ੀ ਤੁਸੀਂ ਮੋਟਰਸਾਈਕਲ, ਗੱਡੀ, ਸਾਈਕਲ ਕਿਹੜੇ ਮਰਜ਼ੀ ਗੇਟ ਦੇ ਵਿੱਚ ਲਾ ਸਕਦੇ ਹੋ। ਤਕਰੀਬਨ ਕਿਹੜੇ ਬਾਹਰ ਗਏ ਨੇ ਉਹ ਬਹੁਤ ਘੱਟ ਲੱਗੇ ਹੋਣਗੇ ਗੇਟ। ਤੇ ਇਕੱਠ ਤੁਹਾਨੂੰ ਦਿਖਾਈ ਰਿਹਾਗੇ ਇਕੱਠ ਕਿਵੇਂ ਖੇਤਾਂ ਦੇ ਵਿੱਚ ਲੋਕ ਜਾ ਰਹੇ ਨੇ ਤੇ ਖੇਤਾਂ ਦੇ ਵਿੱਚ ਬਾਬਾ ਰੋਡੂ ਸਾਹਿਬ ਦੀ ਸਮਾਧ ਦੇ ਉੱਤੇ ਜਾ ਰਹੇ ਨੇਗੇ।